ਸੰਧੂ ਸਾਹਿਬ ਆ ਜਾਓ ਹੁਣ, ਇੱਥੇ ਖੜੇ ਕੀ ਕਰਦੇ ਹੋ? ਆ ਜਾਓ, ਦਵਾਈ ਦਵਾ ਦਿਓ। ਤੁਹਾਨੂੰ ਕਿੰਨੇ ਦਿਨ ਹੋ ਗਏ ਮੈਂ ਕਹਿੰਦੀ ਨੂੰ, ਦਵਾਈ ਨਹੀਂ ਦਵਾਈ ਜਾਂਦੀ ਗੀ।
ਉਹ ਕਾਹਦੀ, ਕੀ ਹੋ ਗਿਆ ਹੁਣ ਤੈਨੂੰ? ਕਾਹਦੀ ਦਵਾਈ ਦਵਾਵਾਂ ਤੈਨੂੰ?
ਚੁੱਪ ਕਰਕੇ ਨਾ ਮੈਨੂੰ ਦਵਾਈ ਦਵਾ ਦਿਓ, ਨਹੀਂ ਤਾਂ ਫਿਰ ਤੁਸੀਂ ਰੋਟੀਆਂ ਤੋਂ ਜਾਣਾ ਹੈਗਾ ਤੇ ਆਪੇ ਖਾਈ ਜਾਇਓ ਤੇ ਆਪੇ ਪਕਾਈ ਜਾਇਓ।
ਓਹੋ, ਤੈਨੂੰ ਕਿਹੜੀ ਬਿਮਾਰੀ ਲੱਗ ਗਈ?
ਮੈਨੂੰ ਬਿਮਾਰੀ ਤਾਂ ਲੱਗੀ ਹੋਈ ਆ, ਮੈਨੂੰ ਕੱਲੀ ਨੂੰ ਨਹੀਂ, ਸਾਰੀਆਂ ਭੈਣਾਂ ਨੂੰ ਵੀ ਹੁੰਦਾ ਹੈ ਵੀ ਨਵੇਂ ਸੂਟ ਲੱਗੇ, ਸਸਤੇ, ਸੋਹਣੇ।
ਤੇ ਹੁਣ ਤੇਰੀ ਬਿਮਾਰੀ ਦਾ ਕੀ ਹੱਲ ਆ?
ਮੇਰੀ ਬਿਮਾਰੀ ਦਾ ਅੱਜ ਹੱਲ ਕਰਨਾ ਹੈ ਤੁਸੀਂ ਮਾਲਵਾ ਬੁਟੀਕ ਤੇ ਆਜੋ ਆਜੋ। ਕਿਉਂ ਐਵੇਂ ਪਛਾਣ ਨੂੰ ਜਾਈ ਜਾਂਦੇ ਹੋ? ਆਓ ਤਾਂ ਸਹੀ, ਪਹਿਲਾਂ ਵੇਖੋ ਤਾਂ ਸਹੀ।
ਆਜੋ ਆਜੋ ਭੈਣ ਜੀ, ਵੀਰ ਜੀ, ਨਾ ਟੈਨਸ਼ਨ ਲਓ, ਬਹੁਤ ਹੀ ਘੱਟ ਰੇਟਾਂ ਤੇ ਆਪਣੇ ਕੋਲ ਸੂਟ। ਅਸੀਂ ਦੀਦੀ ਨੂੰ ਅੱਜ ਤੋਲ ਕੇ ਤੋਰਾਂਗੇ।
ਅੱਛਾ ਭੈਣੇ, ਪਵਨ ਦੀ ਬਿਮਾਰੀ ਦਾ ਹੱਲ ਕਰ ਦੋਗੇ ਪੱਕਾ?
ਹਾਂਜੀ, ਅੱਜ ਸਾਡੇ ਕੋਲੇ ਪੂਰਾ ਹੱਲ ਹੈਗਾ ਦੀਦੀ ਦੀ ਬਿਮਾਰੀ ਦਾ।
Thank you ਜੀ, thank you. ਇਹਦਾ
ਹਾਂਜੀ,
ਆਜੋ,
ਹੱਲ ਹੋਣਾ ਚਾਹੀਦਾ। ਚਲੋ ਕੋਈ ਚੱਕਰ।
ਆਓ ਜੀ।
ਮੇਰੇ ਤਾਂ ਕਾਲਜੇ ਠੰਡ ਪੈ ਗਈ ਆ ਇੱਥੇ ਆ ਕੇ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਤੇ ਹੋਰ ਠੀਕ ਹੋ? ਵਧੀਆ। ਤੇ ਮੈਂ ਤਾਂ ਨਾ ਸੂਟਾਂ ਦੇ ਚਾਅ 'ਚ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਭੁੱਲ ਗਈ ਸੀ, ਤੇ ਮੈਂ ਇੰਨੇ ਸੋਹਣੇ ਸੋਹਣੇ ਸੂਟ ਦੇਖ ਕੇ ਮੇਰੀਆਂ ਤਾਂ ਅੱਖਾਂ ਹੀ ਨਹੀਂ ਹਟ ਰਹੀਆਂ ਇਹਨਾਂ ਸੂਟਾਂ ਤੋਂ।
ਹਾਂਜੀ, ਵਧੀਆ। ਚਲੋ ਕੋਈ ਗੱਲ ਨਾ ਜੀ,
ਤੇ ਆਪਾਂ ਤਾਂ ਲੈ ਕੇ ਜਾਣੇ ਪੰਜ ਸੱਤ ਸੂਟ। ਸੰਧੂ ਸਾਹਿਬ, ਗੱਲ ਸੁਣ ਲਓ ਮੇਰੀ ਧਿਆਨ ਨਾਲ।
ਅੱਜ ਭੈਣੇ ਤੁਹਾਨੂੰ ਪੂਰਾ ਖੁਸ਼ ਕਰਕੇ ਤੋਰਾਂਗੇ।
ਠੀਕ ਹੈ ਜੀ। ਫਿਰ ਸੰਧੂ ਸਾਹਿਬ ਤਾਂ ਨਾ ਬੁਟੀਕ ਦੀ ਬਿਲਡਿੰਗ ਦੇਖ ਕੇ ਹੀ ਡਰ ਗਏ ਸੀ, ਕਹਿੰਦੇ ਐਡੀ ਵੱਡੀ ਬੁਟੀਕ 'ਚ ਲਈ ਜਾਨੀ ਆ ਵੀ ਮੇਰੇ ਤਾਂ ਜੇਬ ਖਾਲੀ ਕਰਾਵੇਂਗੀ।
ਅੱਛਾ ਜੀ। ਨਹੀਂ ਭੈਣੇ, ਇੱਦਾਂ ਦਾ ਆਪਣਾ ਕੋਈ ਕੰਮ ਨਹੀਂ ਗਾ। ਜਿਹੜੇ ਆਪਣੇ ਪੀਸ ਹੈਗੇ ਆ ਹਨਾ, ਆਪਣੇ ਜਿਹੜੇ ਕਾਰੀਗਰ ਆ ਉਹ ਖੁਦ ਦੇ ਆ, ਉਹ ਵੀ ਸਾਨੂੰ ਵੀ ਘੱਟ ਪ੍ਰਾਈਸ 'ਚ ਰੈਡੀ ਹੁੰਦੇ ਆ ਸਾਡੇ ਕੋਲੇ ਪੀਸ, ਅਤੇ ਅੱਗੋਂ ਜਿਹੜੇ ਆਪਾਂ ਸੇਲ ਕਰਦੇ ਆ ਉਹ ਵੀ ਆਪਾਂ ਬਹੁਤ ਹੀ ਘੱਟ ਪ੍ਰਾਈਸ 'ਚ ਸੇਲ ਕਰਦੇ ਆ।
ਹਾਂਜੀ, ਠੀਕ ਹੈ ਜੀ।
ਕਸਟਮਰ ਨੂੰ ਵੀ ਲੈਣੇ ਸੌਖੇ ਹੋ ਜਾਂਦੇ ਆ, ਕਿਉਂਕਿ ਕਾਰੀਗਰ ਦੇ ਸਾਡੇ ਕੋਲੇ ਹੀ ਰੈਡੀ ਹੁੰਦੇ ਹੈਗੇ ਆ ਸੂਟ। ਅਤੇ ਜੇਕਰ ਕਈਆਂ ਦਾ ਇੱਦਾਂ ਹੁੰਦਾ ਵੀ ਬਾਹਰੋਂ ਸੂਟ ਰੈਡੀ ਕਰਵਾਉਂਦੇ ਆ, ਉਹਨਾਂ ਨੂੰ ਫਿਰ ਥੋੜ੍ਹੇ ਕੋਸਟਲੀ ਪੈ ਜਾਂਦੇ ਆ।
ਹਾਂਜੀ, ਫਿਰ ਉਸ ਹਿਸਾਬ ਨਾਲ ਰੇਟ ਵੀ ਜ਼ਿਆਦਾ ਚੱਕ ਦਿੰਦੇ ਆ, ਹਨਾ?
ਹਾਂਜੀ, ਫਿਰ ਉਹਨਾਂ ਨੇ ਅੱਗੋਂ ਵੀ ਰੇਟ ਜ਼ਿਆਦਾ ਲੈਣਾ ਹੁੰਦਾ, ਪਰ ਨਹੀਂ, ਸਾਡਾ ਇੱਦਾਂ ਦਾ ਕੋਈ ਕੰਮ ਨਹੀਂ ਗਾ।
ਹਾਂਜੀ
ਅਤੇ ਬਾਕੀ ਜਿਹੜੇ ਆਪਾਂ ਔਨਲਾਈਨ ਵਾਲੇ ਵੀ ਕਈ ਕਸਟਮਰ ਹੁੰਦੇ ਆ ਨਾ, ਵੀ ਥੋੜ੍ਹਾ ਡਰਦੇ ਆ ਵੀ ਅੱਜ ਕੱਲ੍ਹ ਫਰੋਡ ਵੀ ਬਹੁਤ ਜ਼ਿਆਦਾ ਹੋ ਰਿਹਾ।
ਹਾਂਜੀ, ਇਹ ਤਾਂ ਹੈ।
ਅਤੇ ਪਰ ਆਪਾਂ ਪਹਿਲਾਂ ਜਿਹੜਾ ਕਸਟਮਰ ਨੂੰ ਸੂਟ ਦੇਣਾ ਹੁੰਦਾ, ਉਹਨਾਂ ਤੋਂ ਪੁੱਛ ਕੇ, ਉਹਨਾਂ ਨੂੰ ਪੂਰਾ ਗਾਈਡ ਕਰਕੇ, ਐਕਸਪਲੇਨ ਕਰਕੇ ਫਿਰ ਆਪਾਂ ਔਨਲਾਈਨ ਔਡਰ ਦਿੰਦੇ ਹਾਂ।
ਵੀ ਮਤਲਬ ਜਿਵੇਂ ਦਾ ਉਹਨਾਂ ਨੇ ਆਰਡਰ ਕੀਤਾ ਉਵੇਂ ਦੀ ਹੀ ਚੀਜ਼ ਮਿਲੂਗੀ, ਇਹ ਨਹੀਂਗਾ ਵੀ ਤੁਸੀਂ ਆਰਡਰ ਕੁਝ ਹੋਰ ਕੀਤਾ ਤੇ ਤੁਹਾਨੂੰ ਹੋਰ ਮਿਲ ਜੇ, ਹਨਾ?
ਹਾਂਜੀ ਭੈਣ ਜੀ। ਹਾਂਜੀ, ਮਿਲ ਹੋਰ ਜਾਣਾ, ਇਹ ਕੋਈ ਗੱਲ ਨਹੀਂ ਗੀ, ਇੱਦਾਂ ਦਾ ਆਪਾਂ ਕਦੀ ਫਰੋਡ ਵਾਲਾ ਕੰਮ ਨਹੀਂ ਕਰਨਾ ਗਾ।
ਠੀਕ। ਹਾਂਜੀ, ਤੇ ਚਲੋ ਭੈਣੇ, ਮੈਨੂੰ ਜਲਦੀ ਜਲਦੀ ਸੂਟ ਦਿਖਾਓ ਵੀ।
ਹਾਂਜੀ।
ਹਾਂਜੀ ਭੈਣੇ, ਹੁਣ ਤੁਸੀਂ ਮੈਨੂੰ ਆਹ ਸੂਟਾਂ ਦਾ ਦੱਸੋ ਵੀ ਕੀ ਕੀ ਪ੍ਰਾਈਸ ਹੈ, ਵੀ ਕੋਈ ਡਿਸਕਾਊਂਟ ਵਗੈਰਾ ਹੈਗਾ ਇਹਨਾਂ ਤੇ?
ਹਾਂ ਦੀਦੀ, ਇਹ ਸਾਰੇ ਪੀਸ ਹੈਗੇ ਜਿਹੜੇ ਇਹ ਪੂਰੇ ਹੈਵੀ ਬਣੇ ਹੋਏ ਆ, ਅਤੇ ਇਹਨਾਂ ਦਾ ਸਾਰਿਆਂ ਦਾ ਪ੍ਰਾਈਜ਼ ਹੈ ਜਿਹੜਾ ਉਹ ਅਲੱਗ-ਅਲੱਗ ਹੈ, ਅਤੇ ਸਾਰਿਆਂ 'ਤੇ ਡਿਸਕਾਊਂਟ ਵੀ ਹੀ ਅਲੱਗ-ਅਲੱਗ ਹੈਗਾ।
ਹਾਂਜੀ,
ਅਤੇ ਬਾਕੀ ਤੁਸੀਂ ਕੰਮ ਦੇਖੋ ਪਹਿਲਾਂ ਸਾਡਾ ਕਿੰਨਾ ਫਿਨਿਸ਼ਿੰਗ ਦਾ।
ਠੀਕ ਹੈ ਜੀ। ਹਾਂਜੀ ਹਾਂਜੀ ਭੈਣੇ, ਕੰਮ ਤਾਂ ਮੈਂ ਦੇਖ ਹੀ ਰਹੀ ਹਾਂ, ਬਹੁਤ ਹੀ ਸਫਾਈ ਦੇ ਨਾਲ ਜਿਹੜਾ ਕਿ ਆ ਹੈਵੀ ਤੋਂ ਹੈਵੀ ਸੂਟ ਹੈ ਜਿਹੜੇ ਕਿ ਰੈਡੀ ਕੀਤੇ ਹੋਏ ਆ। ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ, ਤੇ ਭੈਣ ਨੇ ਕਿਹਾ ਵੀ ਜਿਹੜੇ ਆ ਹੈਵੀ ਸੂਟ ਆ ਨਾ, ਇਹਨਾਂ ਤੇ ਵੀ ਡਿਸਕਾਊਂਟ ਹੈਗਾ, ਤੇ ਪਰ ਜਦੋਂ ਤੁਸੀਂ ਇਹਨਾਂ ਨੂੰ ਕਾਲ ਕਰੋਗੇ, ਇਹਨਾਂ ਨੂੰ ਮੈਸੇਜ ਕਰੋਗੇ ਜਾਂ ਵਿਜ਼ਿਟ ਕਰੋਗੇ, ਉਦੋਂ ਵੀ ਇਹ ਤੁਹਾਨੂੰ ਦੱਸਣਗੇ ਵੀ ਕੀ ਕੀ ਡਿਸਕਾਊਂਟ ਆ, ਕਿਉਂਕਿ ਹਰ ਸਟਾਫ ਵੀ ਅਲੱਗ ਹੈ ਤੇ ਹਰ ਮਤਲਬ ਕਿ ਵਰਕ ਵੀ ਅਲੱਗ ਤੋਂ ਹੈ ਤੇ ਡਿਸਕਾਊਂਟ ਵੀ ਇਹਦਾ ਅਲੱਗ-ਅਲੱਗ ਹੈਗਾ।
ਹਾਂਜੀ ਦੀਦੀ।
ਬਾਕੀ ਮੈਨੂੰ ਤਾਂ ਬਹੁਤ ਹੀ ਪਿਆਰੀ ਤੇ ਕਲੈਕਸ਼ਨ ਲੱਗੀ ਆ। ਆ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਹਨਾ ਸੋਹਣਾ ਵਰਕ ਕੀਤਾ ਹੋਇਆ ਅਲੱਗ-ਅਲੱਗ ਦਾ। ਦੇਖੋ, ਆ ਦੇਖੋ, ਜੇ ਤੁਸੀਂ ਮਤਲਬ ਕਿ ਬ੍ਰਾਈਡਲ ਸੂਟ ਵੀ ਜੇ ਬਣਾਉਣਾ ਚਾਹੁੰਦੇ ਹੋ, ਬ੍ਰਾਈਡਲ ਵੀ ਬਣਾ ਸਕਦੇ ਹੋ। ਜਾਂ ਭੈਣੇ ਜੇ ਮਤਲਬ ਕਿ ਉਹਨਾਂ ਨੇ ਵੀ ਕਿਸੇ ਨੇ ਹੈਂਡ ਵਰਕ ਵੀ ਲਾਈਟ weight ਕਰਵਾਉਣਾ ਹੋਵੇ ਹਨਾ, ਉਹ ਤਾਂ ਜਿੱਦਾਂ।
ਹਾਂਜੀ, ਉਹ ਵੀ ਆਪਾਂ ਰੈਡੀ ਕਰਦੇ ਹਾਂ, ਕੁਛ ਪੀਸ ਆਪਣੇ ਕੋਲੇ ਰੈਡੀ ਵੀ ਹੈਗੇ ਆ ਤੇ ਆਪਾਂ ਕਸਟਮਰ ਦੇ ਅਕੋਰਡਿੰਗ ਹੀ ਰੈਡੀ ਕਰਕੇ ਦੇ ਦਿੰਦੇ ਹਾਂ।
ਠੀਕ ਹੈ ਜੀ।
ਜਿਵੇਂ ਵੀ ਆਪਾਂ ਨੂੰ ਕੋਈ ਵੀ ਪਿਕ ਦਿੰਦਾ ਹੈਗਾ, ਆਪਾਂ ਉਹੀ ਡਿਜ਼ਾਈਨ ਬਿਲਕੁਲ ਸੇਮ ready ਕਰ।
ਹਾਂਜੀ, ਬਿਲਕੁਲ ਐਜ਼ it ਉਸੇ ਤਰ੍ਹਾਂ ਹੀ ਤੁਸੀਂ ਕਰ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਦੋਸਤੋ, ਮਤਲਬ ਕਿ ਤੁਸੀਂ ਜਿਵੇਂ ਦੀ ਵੀ ਮਤਲਬ ਕਿ ਤੁਸੀਂ ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਕਰਵਾਉਣਾ ਹੈ, ਹੈਂਡ ਵਰਕ ਕਰਵਾਉਣਾ ਜਾਂ ਸਟਿਚਿੰਗ ਸਟਾਈਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਰਵਾਉਣਾ, ਬਸ ਤੁਸੀਂ ਭੈਣ ਨੂੰ ਇੱਕ ਫੋਟੋ ਭੇਜਣੀ ਹੈ ਤੇ ਤੁਹਾਡੇ ਘਰ ਹੈ ਜਿਹੜਾ ਕਿ ਸੂਟ ਪਹੁੰਚ ਜੂਗਾ ਬਿਲਕੁਲ ਆਏ ਰੈਡੀ। ਤੇ ਬਹੁਤ ਹੀ ਮਤਲਬ ਕਿ ਟਰਸਟਡ ਬੁਟੀਕ ਹੈਗੀ ਆ। ਹਾਂਜੀ, ਹੁਣ ਜਿਵੇਂ ਆਪਾਂ ਸਮਰ ਸੀਜ਼ਨ ਸਟਾਰਟ ਹੋ ਗਿਆ ਤੇ ਹੁਣ ਆਪਾਂ ਭੈਣ ਤੋਂ ਪੁੱਛਦੇ ਆਂ ਵੀ ਸਮਰ ਸੀਜ਼ਨ ਵਾਸਤੇ ਉਹਨਾਂ ਨੇ ਕੀ ਕਲੈਕਸ਼ਨ ਰੱਖੀ ਹੋਈ ਹੈ, ਵੀ ਕੀ ਕੁਝ ਰੈਡੀ ਕੀਤਾ ਹੋਇਆ। ਭੈਣੇ, ਹੁਣ ਤੁਸੀਂ ਮੈਨੂੰ ਸਮਰ ਦੇ ਦਿਖਾਓ ਇੱਕ ਵਾਰੀ।
ਹਾਂਜੀ ਭੈਣ ਜੀ, ਦੇਖੋ ਤੁਸੀਂ ਇੱਧਰ ਇਹ ਵਾਲਾ ਸਟੱਫ ਹੈਗਾ ਜਿਹੜਾ ਬਿਲਕੁਲ ਕਾਟਨ ਤੇ ਬਣਿਆ ਹੋਇਆ ਤੇ ਇਹਦਾ ਜਿਹੜਾ ਪ੍ਰਿੰਟ ਹੈਗਾ ਵਿੱਚ ਚੈੱਕ ਦਾ ਪ੍ਰਿੰਟ ਹੈਗਾ ਡਾਟਸ ਦਾ ਤੇ ਇਹਦਾ ਪੂਰਾ ਬਾਰਡਰ ਤੇ ਕੰਮ ਆ।
ਹਾਂਜੀ, ਠੀਕ ਹੈ ਜੀ। ਮਤਲਬ ਕਿ ਆ ਤੁਸੀਂ ਸਾਰੇ ਵੀ ਵਰਕ ਕੀਤੇ ਹੋਏ ਆ ਨਾ ਸਾਰੇ ਸੂਟ ਹੀ, ਦੁਪੱਟੇ ਵੀ।
ਹਾਂਜੀ, ਇਹਨਾਂ ਨਾਲ ਦੁਪੱਟੇ ਆ ਜਿਹੜੇ ਆਪਾਂ ਨੇ ਟਾਈ ਡਾਈ ਦੇ ਲੱਗੇ ਹੋਏ ਆ।
ਠੀਕ ਹੈ ਜੀ, ਕੋਟਾ ਡੋਰੀਆ ਦੀ।
ਆਪਾਂ ਹਰ ਇੱਕ ਸੂਟ ਨਾਲ ਦੁਪੱਟਾ ਡਾਈ ਕਰਵਾ ਕੇ ਦਿੰਨੇ ਆ, ਕਿਉਂਕਿ ਇਸ਼ੂ ਜਿਹਾ ਹੋ ਜਾਂਦਾ ਹੈਗਾ ਵੀ ਕਸਟਮਰ ਸੂਟ ਲੈਂਦਾ, ਫਿਰ ਦੁਪੱਟੇ ਦਾ ਚੱਕਰ ਪੈ ਜਾਂਦਾ, ਤੇ ਆਪਾਂ ਦੁਪੱਟਾ ਰੈਡੀ ਕਰਕੇ ਰੱਖਦੇ ਹਾਂ।
ਹਾਂਜੀ, ਫਿਰ ਮਤਲਬ ਕਿ ਜਿਨ੍ਹਾਂ ਨੇ ਹਨਾ ਵੀ ਜਲਦੀ ਜਲਦੀ ਜਿਨ੍ਹਾਂ ਨੂੰ ਹੁੰਦੀ, ਕਿਉਂਕਿ ਅੱਜ ਕੱਲ ਹਰ ਕਿਸੇ ਨੂੰ ਜਲਦੀ ਹੁੰਦੀ ਆ ਵੀ ਅਗਲੇ ਨੂੰ, ਹਾਂਜੀ, ਘੱਟ ਹੁੰਦਾ, ਅਗਲੇ ਨੂੰ ਹੁੰਦਾ ਵੀ ਸਾਰਾ ਕੁਝ ਮਤਲਬ ਵੀ ਰੈਡੀ ਹੋਵੇ, ਦੁਪੱਟਾ ਵੀ, ਦੁਪੱਟੇ ਦੇ ਵੀ ਫਿਰ ਟਾਈਮ ਲੱਗ ਜਾਂਦਾ।
ਬਸ ਟਾਈਮ ਤਾਂ ਹਰ ਇੱਕ ਕੋਲ ਘੱਟ ਹੁੰਦਾ ਹੈਗਾ। ਹਾਂਜੀ।
ਤੇ ਆਹ ਹੈਗੇ ਆ ਜੀ ਸਾਰੇ ਕਾਟਨ ਦੇ ਸੂਟ।
ਹਾਂਜੀ,
ਤੇ ਤੁਹਾਡੇ ਕੋਲ ਪ੍ਰਿੰਟਡ ਸੂਟ ਵੀ ਹੈਗੇ ਆ ਕਾਟਨ ਦੇ?
ਪ੍ਰਿੰਟਡ ਸੂਟ ਵੀ ਹੈਗੇ ਆ ਦੀਦੀ, ਆਪਾਂ ਪ੍ਰਿੰਟਡ ਵੀ ਲਗਾਏ ਹੋਏ ਆ, ਉਹ ਬੈਕ ਤੇ ਲੱਗੇ ਹੋਏ ਆ।
ਠੀਕ ਹੈ ਜੀ।
ਤੇ ਜਿਵੇਂ ਕਿ
ਮਤਲਬ ਕਿ ਤੁਹਾਡੇ ਕੋਲੇ ਸਾਰਾ ਸਟੱਫ ਆ ਚੁੱਕਿਆ ਵੀ ਸਮਰ ਵਾਲਾ ਹਨਾ?
ਹਾਂਜੀ, ਸਮਰ ਵਾਲਾ ਵੀ ਆ ਗਿਆ। ਜਿਵੇਂ ਕਿ ਸਾਡੇ ਕੋਲੇ ਤਾਂ ਆਲ ਟਾਈਮ ਹੀ ਚੱਲਦਾ ਰਹਿੰਦਾ ਹਨਾ, ਜਿਵੇਂ ਵਿੰਟਰ ਵਾਲੇ ਹੋ ਗਏ।
ਹਾਂਜੀ, ਜਿਵੇਂ ਆ ਹੁਣ ਮੈਂ ਦੇਖ ਰਹੀ ਸੀ ਵੀ ਤੁਸੀਂ ਜਿਹੜੇ ਕਿ ਵੈਲਵਟ ਦੇ ਹੁਣ ਆਪਣੇ ਤਾਂ ਜਿਵੇਂ ਹੁਣ ਗਰਮੀਆਂ ਹੋ ਗਈਆਂ ਸਟਾਰਟ ਹੈ ਨਾ, ਤੇ ਤੁਸੀਂ ਜਿਹੜੇ ਕਿ ਰੱਖੇ ਹੋਏ ਆ ਕਿੰਨੇ ਹੈਵੀ ਹੈਵੀ ਸੂਟ ਵੈਲਵਟ ਦੇ ਹੈਂਡ ਵਰਕ ਰੈਡੀ ਕਰਕੇ।
ਹਾਂਜੀ, ਆਪਣੇ ਤਾਂ ਗਰਮੀ ਹੋ ਗਈ। ਇਹ ਵੀ ਜਿਵੇਂ ਕਸਟਮਰ ਫੋਰਨ ਦੇ ਹੁੰਦੇ ਹੈਗੇ ਆ, ਉਹਨਾਂ ਨੇ ਫਿਰ ਐਦਾਂ ਹੀ ਬਸ ਆਰਡਰ ਕਰਨਾ ਜਲਦੀ ਜਲਦੀ, ਟਾਈਮ ਬਹੁਤ ਘੱਟ ਹੁੰਦਾ ਹੈਗਾ।
ਹਾਂਜੀ, ਬਿਲਕੁਲ।
ਇਹ ਵਾਲਾ ਵੀ ਇੱਕ ਦੀਦੀ ਨੇ ਰੈਡੀ ਕਰਵਾਇਆ ਸੀਗਾ ਆਪਣੇ ਕੋਲੋਂ, ਹੁਣ ਇਹਦੀ ਸਟਿਚਿੰਗ ਹੋਣੀ ਬਾਕੀ ਹੈਗੀ ਆ ਤੇ ਰੈਡੀ ਹੋ ਗਿਆ ਸਿਸਟਰ ਦਾ ਸੂਟ।
ਅੱਛਾ ਜੀ, ਠੀਕ ਹੈ ਜੀ। ਸੰਧੂ ਸਾਹਿਬ, ਇੱਥੇ ਤਾਂ ਚੜ੍ਹਦੇ ਤੋਂ ਚੜ੍ਹਦਾ ਸੂਟ ਪਿਆ ਤੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਵੀ ਮੈਂ ਲਵਾਂ ਕਿਹੜਾ। ਆ ਭੈਣੇ, ਆਹ ਸੂਟ ਦਿਖਾਇਓ ਮੈਨੂੰ ਥੋੜਾ ਜਿਹਾ। ਆ ਤਾਂ ਮੈਂ ਨਾ ਕਾਫੀ ਦੇਖੇ ਹੋਏ ਆ ਤੇ ਇਹਨਾਂ ਦਾ ਬੜਾ ਟ੍ਰੈਂਡ ਆ ਇਹਨਾਂ ਸੂਟਾਂ ਦਾ ਤਾਂ, ਫੁਲਕਾਰੀ ਵਾਲੇ ਹਨਾ।
ਹਾਂਜੀ, ਇਹ ਜਾਗੋ ਲਈ ਅੱਜ ਕੱਲ੍ਹ ਬਹੁਤ ਜ਼ਿਆਦਾ ਵੀਅਰ ਕਰਦੇ ਆ ਤੇ ਕਲਰ ਵੀ ਇਹ ਰਸਟ ਜੀ ਸ਼ੇਡ 'ਚ ਇਹ ਵਾਲਾ ਕਲਰ ਬਹੁਤ ਜ਼ਿਆਦਾ ਚੱਲ ਰਿਹਾ।
ਹਾਂਜੀ, ਕਲਰ ਵੀ ਬਹੁਤ ਪਿਆਰਾ ਹੈਗਾ, ਮਤਲਬ ਕਿ ਨਾ ਤਾਂ ਇਹ ਡਾਰਕ ਹੈ ਤੇ ਨਾ ਹੀ ਲਾਈਟ ਹੈ ਹਨਾ।
ਹਾਂਜੀ, ਤੇ ਬਾਕੀ ਜੇ ਆਪਾਂ ਕਲਰ ਵੀ ਚੇਂਜ ਵੀ ਕਰਵਾਉਣਾ ਹੁੰਦਾ, ਕਈ ਵਾਰੀ ਕਸਟਮਰ ਦੀ ਚੁਆਇਸ ਹੁੰਦੀ ਹੈ ਵੀ ਆਪਾਂ ਹੋਰ ਕਲਰ ਤੇ ਰੈਡੀ ਕਰਵਾ ਲਈਏ, ਉਹ ਵੀ ਆਪਾਂ ਰੈਡੀ ਕਰਕੇ ਦੇ ਦਿੰਦੇ ਹਾਂ ਚੀਜ਼।
ਹਾਂਜੀ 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 ਠੀਕ ਹੈ ਜੀ।
ਬਾਕੀ ਕਈ ਵਾਰੀ ਕਸਟਮਰ ਨੂੰ ਇੱਦਾਂ ਹੁੰਦਾ ਵੀ ਆਪਣੇ ਕੋਲ ਘੱਟ ਟਾਈਮ ਹੈ ਜਾਂ ਹਫਤੇ ਦਾ ਟਾਈਮ ਹੈ ਜਾਂ ਦਸ ਦਿਨ ਦਾ ਟਾਈਮ ਹੈ, ਤੇ ਅਸੀਂ ਘੱਟ ਤੋਂ ਘੱਟ ਵੀ ਤਿੰਨ ਜਾਂ ਚਾਰ ਦਿਨ ਦੇ ਵਿੱਚ ਸੂਟ ਰੈਡੀ ਕਰਕੇ ਉਹਨਾਂ ਤੱਕ।
ਹੂੰ ਵੀ ਪੂਰਾ ਕੰਪਲੀਟ ਵੀ ਤੁਸੀਂ ਜੇ ਜੇ ਕੋਈ ਤੁਹਾਨੂੰ ਆਖੇ ਵੀ ਦੋ ਦਿਨ ਪਹਿਲਾਂ ਵੀ ਸਾਡੇ ਫੰਕਸ਼ਨ ਆ, ਤੁਸੀਂ ਵੀ ਉਹਨੂੰ ਕਰਕੇ ਰੈਡੀ ਦੇ ਦੋਗੇ ਸੂਟ?
ਹਾਂਜੀ, ਅਸੀਂ ਵਿਦ ਸਟਿਚਿੰਗ ਦਿੰਦੇ ਆ ਰੈਡੀ ਕਰਕੇ, ਬਟ ਇਹਦਾ ਵਰਕ ਥੋੜਾ ਲਾਈਟ ਆ।
ਹਾਂਜੀ, ਹਾਂ ਵੀ ਹਾਂ ਥੋੜਾ ਜਿਹਾ ਅਲੱਗ ਤੋਂ ਆਣਾ ਹੀ ਵਰਕ ਇਹਦਾ।
ਹਾਂਜੀ, ਇਹ ਜਿਵੇਂ ਕਿ ਸੈਂਟਰ ਪੈਨਲ ਆ ਗਏ ਇਸ ਤੇ, ਤੇ ਇਸ ਦੀ ਬਾਜੂ ਤੇ ਵੀ ਵਰਕ ਹੈ, ਇਹ ਵਾਲਾ ਬਾਟਮ ਤੇ ਵੀ ਵਰਕ ਹੈ।
ਠੀਕ ਹੈ ਜੀ। ਹਾਂਜੀ, ਪੈਨਲ ਬਣਾ ਕੇ।
ਬਹੁਤ ਹੀ ਪਿਆਰਾ ਜਿਹਾ ਪੀਸ ਹੀ ਬਣਿਆ ਹੋਇਆ।
ਠੀਕ ਹੈ ਜੀ। ਹਾਂਜੀ, ਇਹ ਬਹੁਤ ਪਿਆਰਾ ਦੇਖੋ, ਤੇ ਇੱਧਰ ਆ ਗਿਆ ਬਾਜੂ ਤੇ ਵਰਕ।
ਇੰਨਾ ਕੁ ਜ਼ਿਆਦਾ ਟ੍ਰੈਂਡ 'ਚ ਹੈ ਨਾ ਦੀਦੀ, ਇਹ ਤਾਂ ਬਹੁਤ ਹੀ ਜ਼ਿਆਦਾ ਪੀਸ ਕੱਢ ਦਿੱਤੇ ਆ ਇਹਨਾਂ ਦੇ ਤਾਂ ਇਸੇ ਡਿਜ਼ਾਈਨ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਨਾਲੇ ਇਹ ਜਿਹੜਾ ਕਿ ਪਸੰਦ ਕੀਤਾ ਜਾਂਦਾ ਅੱਜ ਕੱਲ੍ਹ ਵੀ ਪੁਰਾਣੀਆਂ ਚੀਜ਼ਾਂ ਨੂੰ, ਹਨਾ।
ਹਾਂਜੀ, ਪੁਰਾਣੀਆਂ ਚੀਜ਼ਾਂ ਨੂੰ ਅੱਜ ਕੱਲ੍ਹ ਬਹੁਤ ਲਾਈਕ ਕਰਦੇ ਹੈਗੇ ਆ, ਜਿਵੇਂ ਕਿ ਨਾ ਫੁਲਕਾਰੀਆਂ ਹੋ ਗਈਆਂ, ਹੈਂਡਮੇਡ ਬਾਗ ਹੋ ਗਏ।
ਹਾਂਜੀ,
ਹਾਂਜੀ ਭੈਣੇ, ਇੱਧਰ ਦੇਖੋ, ਇਹ ਵਾਲੇ ਆਪਾਂ ਫੁਲਕਾਰੀਆਂ ਤੇ ਬਾਗ ਰੈਡੀ ਕਰਕੇ ਰੱਖੇ ਹੈਗੇ ਆ।
ਠੀਕ ਹੈ ਜੀ।
ਤੇ ਜਿਵੇਂ ਕਿ ਕੋਈ ਆਰਡਰ ਤੇ ਹੈਵੀ ਕਰਵਾਉਣਾ ਚਾਹੁੰਦਾ ਜਾਂ ਲਾਈਟ weight ਕਰਵਾਉਣਾ ਚਾਹੁੰਦਾ ਆਪਣੇ ਬਜਟ ਦੇ ਅਕੋਰਡਿੰਗ ਹਨਾ, ਆਪਾਂ ਉਦਾਂ ਦਾ ਰੈਡੀ ਕਰਕੇ ਦੇ ਦਿੰਦੇ ਆ।
ਹਾਂਜੀ, ਵੀ ਉਸ ਤਰ੍ਹਾਂ ਤੁਸੀਂ ਕਰ ਦਿੰਦੇ ਹੋ ਵੀ।
ਇਹ ਇਸ ਕਸਟਮਰ ਨੇ ਡਿਮਾਂਡ ਤੇ ਕਰਵਾਈ ਹੈਗੀ ਇਹ ਵਾਲੀ ਫੁਲਕਾਰੀ ਯੈਲੋ ਕਲਰ ਤੇ ਸਪੈਸ਼ਲ, ਤੇ ਬਹੁਤ ਹੀ ਪਿਆਰੀ ਜੀ ਬਣੀ ਆ।
ਠੀਕ ਹੈ ਜੀ। ਕਈ ਵਾਰੀ ਹੁੰਦਾ ਵੀ ਪਲੇਨ ਸੂਟ ਨਾਲ ਵੀ ਹਨਾ ਫੁਲਕਾਰੀ ਲੈ ਲੈਂਦੇ, ਜਿਵੇਂ ਕੋਈ ਯੈਲੋ ਰੈੱਡ ਪਾਇਆ, ਜਿਵੇਂ ਇਹਦੇ 'ਚ ਤੁਸੀਂ ਪਿੰਕ ਪਾਇਆ ਹਨਾ।
ਹਾਂਜੀ, ਉਹਨਾਂ ਨੇ ਜਿਵੇਂ ਕਿ ਪਿੰਕ ਸੂਟ ਰੈਡੀ ਕਰਵਾਇਆ ਨਾਲ ਬਿਲਕੁਲ ਪਲੇਨ।
ਹਾਂਜੀ, ਠੀਕ। ਹਾਂਜੀ ਭੈਣੇ, ਤੇ ਜਿਹੜੇ ਤੁਸੀਂ ਆ ਇੱਧਰਲੀ ਸਾਈਡ ਜਿਹੜੇ ਕਿ ਹੈਂਗਰ 'ਚ ਸਾਰੇ ਸੂਟ ਰੱਖੇ ਹੋਏ ਆ, ਇਹ ਕਿਵੇਂ ਆ? ਇਹਨਾਂ ਦਾ ਕੀ ਹਿਸਾਬ ਕਿਤਾਬ ਹੈ?
ਇਹ ਦੀਦੀ ਨਾ ਜਿਹੜੇ ਮੰਨ ਲਾ ਵੀ ਆਪਣੇ ਆਰਡਰ ਵਾਲੇ ਸੂਟ ਹੁੰਦੇ, ਜਦੋਂ ਰੈਡੀ ਹੋ ਜਾਂਦੇ ਹੈਗੇ ਆ, ਉਦੋਂ ਆਪਾਂ ਇੱਧਰ ਹੈਂਗ ਕਰ ਦਿੰਦੇ ਆ।
ਠੀਕ ਠੀਕ,
ਉਸ ਤੋਂ ਬਾਅਦ ਆਪਣੀ ਜੇ ਸਟਿਚਿੰਗ ਵਾਲੇ ਹੁੰਦੇ ਆ ਤਾਂ ਆਪਾਂ ਸਟਿਚਿੰਗ ਲਈ ਰੱਖ ਦਿੰਦੇ ਆ, ਤੇ ਜਿਹੜੇ ਉੱਦਾਂ ਵਿਦਆਊਟ ਸਟਿਚਿੰਗ ਦੇਣੇ ਹੁੰਦੇ ਆ ਫਿਰ ਆਪਾਂ ਉਹਨਾਂ ਦੇ ਕੋਰੀਅਰ ਕਰ।
ਮਤਲਬ ਕਿ ਆ ਸਾਰੇ ਤੁਸੀਂ ਆਰਡਰ ਡਨ ਕੀਤੇ ਹੋਏ ਆ।
ਹਾਂਜੀ
ਠੀਕ ਹੈ ਜੀ। ਤੇ ਆਰਡਰ ਡਨ ਕਰਕੇ ਅੱਛਾ ਤੁਸੀਂ ਨਾਲ ਦੀ ਨਾਲ ਇੱਧਰ ਪੈਕ ਕਰਕੇ ਰੱਖੀ ਜਾਂਦੇ ਹੋ, ਮਤਲਬ ਸ਼ਿਪਿੰਗ ਵਾਸਤੇ ਹੈ ਨਾ।
ਹਾਂਜੀ ਦੀਦੀ, ਇਹ ਜਿਵੇਂ ਕਿ ਆਪਣੇ ਕੁਛ ਕੁ ਪੀਸ ਸੀਗੇ ਜਿਹੜੇ ਉਹ ਕੈਨੇਡਾ ਦੇ ਸੀਗੇ ਆਰਡਰ 'ਚ, ਤੇ ਕੁਛ ਕੁ ਆਸਟ੍ਰੇਲੀਆ ਦੇ ਸੀਗੇ।
ਠੀਕ ਹੈ ਜੀ।
ਇਹ ਅੱਜ ਆਪਾਂ ਕੋਰੀਅਰ ਕੱਢਣੇ ਹੈਗੇ ਆ, ਸਾਰੇ ਸ਼ਾਮ ਤੱਕ ਕੋਰੀਅਰ ਕੱਢ ਦੇਣੇ ਆ।
ਠੀਕ ਠੀਕ ਹੈ। ਇੱਕ ਦਿਨ ਦੇ ਵਿੱਚ ਤੁਸੀਂ ਇੰਨੇ ਕੋਰੀਅਰ ਕੱਢ ਦਿੰਦੇ ਹੋ?
ਹਾਂਜੀ, ਆਪਣੇ ਪੰਦਰਾਂ ਵੀਹ, ਕਦੀ ਕਦੀ ਤੀਹ ਸੂਟ ਕੋਰੀਅਰ ਹੋ ਜਾਂਦੇ ਨੇ।
ਠੀਕ ਹੈ ਜੀ, ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ। ਤੇ ਭੈਣੇ, ਜੇ ਮੈਂ ਮਤਲਬ ਕਿ ਐਵੇਂ ਦਾ ਸੂਟ ਹੋਣਾ ਤਾਂ ਤੁਹਾਡਾ ਹੋ ਚੁੱਕਿਆ ਸੇਲ, ਤੇ ਮੈਂ ਰੈਡੀ ਕਰਵਾਉਣਾ ਹੋਵੇ, ਮੈਨੂੰ ਕਰ ਦੋਗੇ?
ਹਾਂਜੀ, ਜਿਵੇਂ ਤੁਸੀਂ ਹੁਣ ਆਰਡਰ ਦਿੱਤਾ, ਕੱਲ੍ਹ ਨੂੰ ਐਸੇ ਟਾਈਮ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੇ।
ਮੈਂ ਸਾਰੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਜਿੰਨੇ ਵੀ ਆ ਸਾਰੇ ਸੂਟ ਹੈਗੇ ਆ, ਜੇ ਜੇ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ ਕਿ ਪਸੰਦ ਆਉਂਦਾ ਤਾਂ ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈ ਕੇ ਰੱਖ ਲੈਣਾ ਤੇ ਭੈਣ ਨੂੰ ਤੁਸੀਂ ਸੈਂਡ ਕਰ ਦੇਣਾ, ਤੇ ਤੁਹਾਨੂੰ ਜਿਹੜਾ ਕਿ ਦੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਕਿ ਇਹ ਸੂਟ ਆ ਉਹ ਰੈਡੀ ਕਰਕੇ ਦੇ ਦੇਣਗੇ। ਇਹ ਸਾਰੇ ਹੈਂਡ ਵਰਕ ਦੇ ਸੂਟ ਹੈ ਜੀ, ਤੇ ਬਹੁਤ ਜਿਹੜੇ ਆਪਾਂ ਨੂੰ ਆਪਾਂ ਪੈਸੇ ਲਾਈਏ ਵੀ ਤੇ ਪੈਸੇ ਦਾ ਮੁੱਲ ਪੈ ਜੇ ਨਾ, ਫਿਰ ਉਹ ਤਾਂ ਗੱਲ ਵੱਖਰੀ ਹੁੰਦੀ ਆ ਨਾ।
ਇੱਕ ਆਪਾਂ ਨੂੰ ਸੂਟ ਪਸੰਦ ਆਵੇ ਤੇ ਇੱਕ ਆਪਣੇ ਪਾਇਆ ਵੀ ਸੋਹਣਾ ਲੱਗੇ।
ਮੈਂ ਤਾਂ ਯਾਰ ਇੱਕ ਸੂਟ ਤੋਂ ਭੱਜਦਾ ਸੀ ਪਵਨ, ਤੈਨੂੰ ਤਾਂ ਇਹ ਤਾਂ ਹੁਣ ਤਾਂ ਤੂੰ ਚਾਹੇ ਚਾਰ ਪੰਜ ਲੈ ਲਈ।
ਹੁਣ ਖੁਸ਼ ਹੋ? ਲੈ ਦੋਗੇ ਨਾ ਤਿੰਨ ਚਾਰ?
ਲੈ ਦੂੰਗਾ, ਲੈ ਦੂੰਗਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਚਲੋ ਆਪਾਂ ਵੀ ਕਰਦੇ ਹਾਂ ਦੋਸਤੋ ਪਸੰਦ, ਤੇ ਤੁਸੀਂ ਵੀ ਜਲਦੀ ਜਲਦੀ ਕਰ ਲਓ। ਤੇ ਹਾਂਜੀ, ਤੁਸੀਂ ਵਰਕ ਵਾਲੇ ਸੂਟ ਤਾਂ ਦੇਖ ਲਏ ਆ, ਤੇ ਹੁਣ ਆਪਾਂ ਤੁਹਾਨੂੰ ਕਾਟਨ ਦੇ ਸੂਟ ਦਿਖਾਉਣ ਲੱਗੇ ਆ। ਤੇ ਭੈਣ ਨੇ ਦੱਸਿਆ ਤੇ ਮੈਂ ਤਾਂ ਹੋ ਗਈ ਹੈਰਾਨ। ਜਦੋਂ ਤੁਸੀਂ ਜਾਓਗੇ ਨਾ ਜੀ ਬਾਜ਼ਾਰ ਦੇ ਵਿੱਚ ਤੇ ਇੱਕ ਸੂਟ ਜਿਹੜੇ ਰੇਟ ਦੇ ਵਿੱਚ ਕਾਟਨ ਦਾ ਲਾਉਂਗੇ, ਇੱਕ ਸੂਟ ਦੇ ਰੇਟ ਜਿੰਨੇ ਤੁਹਾਨੂੰ ਮਿਲ ਜਾਣਗੇ ਜੀ ਦੋ ਤਿੰਨ ਸੂਟ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਹੈ ਤੇ ਕਿੰਨੇ ਸੋਹਣੇ ਜਿਹੜੇ ਕਿ ਪ੍ਰਿੰਟ ਆ, ਤੁਸੀਂ ਦੇਖ ਹੀ ਸਕਦੇ ਹੋ।
ਕੱਢ ਕੇ ਕੱਢ ਕੇ ਦਿਖਾ, ਹਾਂ ਐਵੇਂ ਕਰਕੇ ਦਿਖਾ।
ਆਹ ਦੇਖੋ ਕਿੰਨਾ ਪਿਆਰਾ ਜਿਹੜਾ ਕਿ ਪ੍ਰਿੰਟ ਹੈਗਾ ਕਾਟਨ ਦਾ। ਸੋ ਤੁਸੀਂ ਜਿਵੇਂ ਵੀ ਚਾਹੋ ਉਵੇਂ ਜਿਹੜੇ ਕਿ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਹੋ, ਲੇਸਸ ਵਗੈਰਾ ਲਾ ਕੇ ਸਟਿਚਿੰਗ ਸਟਾਈਲ ਦੇ ਵਿੱਚ ਤੁਹਾਨੂੰ ਕਰ ਦੇਣਗੇ ਪੂਰਾ ਵਧੀਆ ਰੈਡੀ। ਤੇ ਆਹ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆ, ਕਿਉਂਕਿ ਹੁਣ ਸਮਰ ਸੀਜ਼ਨ ਆ ਜਿਹੜਾ ਕਿ ਹੋ ਗਿਆ ਸਟਾਰਟ। ਤੇ ਭੈਣੇ, ਤੁਸੀਂ ਮਤਲਬ ਕਿ ਇੰਨੇ ਸੋਹਣੇ ਸੋਹਣੇ ਪ੍ਰਿੰਟ ਵੀ ਕਿੱਦਾਂ ਸਿਲੈਕਟ ਕਰਦੇ ਹੋ ਨਾ, ਕਿੱਦਾਂ ਲੈ ਕੇ ਕਰਕੇ ਆਉਂਦੇ ਹੋ?
ਇਹਨਾਂ ਵਾਸਤੇ ਵੀ ਦੀਦੀ ਟਾਈਮ ਬਹੁਤ ਵੇਸਟ ਕਰਨਾ ਪੈਂਦਾ ਹੈਗਾ, ਤੇ ਪਹਿਲਾਂ ਖੁਦ ਡਿਜ਼ਾਈਨ ਸਿਲੈਕਟ ਕਰਕੇ ਰੱਖੀਦੇ ਆ ਵੀ ਇਹ ਵਾਲੇ ਡਿਜ਼ਾਈਨ ਆਪਾਂ ਲਵਾਂਗੇ ਤਾਂ ਇਹ ਅੱਗੇ ਟਰੈਂਡ 'ਚ ਆਉਣਗੇ, ਤੇ ਉਹ ਚੀਜ਼ਾਂ ਆਪਾਂ ਸਿਲੈਕਟ ਕਰਕੇ ਫਿਰ ਜਿਵੇਂ ਕਿ ਇਹਨਾਂ ਨੂੰ ਡਿਜ਼ਾਈਨਿੰਗ ਦਿੱਤੀ ਜਾਂਦੀ ਹੈ।
ਹਾਂਜੀ, ਵੀ ਇਹ ਅੱਜ ਕੱਲ੍ਹ ਵੀ ਜਿਹੜੀ ਚੀਜ਼ ਟ੍ਰੈਂਡ 'ਚ। ਠੀਕ ਹੈ ਜੀ।
ਇਹ ਜਿਵੇਂ ਕਿ ਦੀਦੀ ਪ੍ਰਿੰਟ ਆ ਜਾਂਦੇ ਹੈਗੇ ਆ ਹਨਾ, ਸਟਾਈਲਿਸ਼ ਜਿਹੇ ਬਣ ਜਾਂਦੇ ਆ ਜਦੋਂ ਇਹ ਰੈਡੀ ਹੋ ਜਾਂਦੇ ਆ, ਜਿਵੇਂ ਕਿ ਇਹਨਾਂ ਦੇ ਵਿੱਚ ਸੈਂਟਰ 'ਚ ਕਟਿੰਗ ਵਾਲੀਆਂ ਲੈਸ਼ਾਂ ਐਡ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਤੁਸੀਂ ਸਟਿਚਿੰਗ ਸਟਾਈਲ ਵਧੀਆ ਕਰ ਦਿੰਦੇ ਹੋ ਡਿਜ਼ਾਈਨ ਕਰਕੇ, ਕਿਉਂਕਿ ਸਿੰਪਲ ਸੂਟ ਨੂੰ ਵਧੀਆ ਬਣਾ ਦਿੰਦੇ ਹੋ।
ਹਾਂਜੀ ਹਾਂਜੀ, ਡਿਜ਼ਾਈਨ ਦੇ ਸਿਰ ਤੇ ਹੀ, ਜਿਵੇਂ ਕਿ ਪ੍ਰਿੰਟ ਵਾਲਾ ਪੀਸ ਹੁੰਦਾ ਉਹ ਤਾਂ ਡਿਜ਼ਾਈਨ ਦੇ ਸਿਰ ਤੇ ਹੀ ਚੱਲਦਾ ਹੈਗਾ। ਜਿਵੇਂ ਕਿ ਇਹਨਾਂ ਨਾਲ ਹੁਣ ਬੋਟਮਾਂ ਲਗਾਈਆਂ ਜਿਹੜੀਆਂ, ਉਹ ਚਿਕਨ ਦੀਆਂ ਲਗਾਈਆਂ, ਤੇ ਚਿਕਨ ਦਾ ਪ੍ਰਿੰਟ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਐਨੇ ਐਨੇ ਬੋਟਮ ਤੇ ਹੈਗਾ।
ਹਾਂਜੀ ਹਾਂਜੀ, ਚਿਕਨ ਦੀਆਂ ਲਗਾਈਆਂ। ਹਾਂਜੀ ਹਾਂਜੀ, ਵੀ ਪਹੁੰਚਿਆ ਤੇ ਵੀ ਤੇ ਬਹੁਤ ਹੀ ਸੋਹਣੇ ਸੋਹਣੇ ਸਾਰੇ ਪ੍ਰਿੰਟ ਆ ਦੋਸਤੋ, ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਕਾਟਨ ਦੇ ਪ੍ਰਿੰਟ ਮਿਲਣਗੇ।
ਹਾਂਜੀ
ਮੈਨੂੰ ਲੱਗਦਾ ਵੀ ਇਸ ਤੋਂ, ਕਿਉਂਕਿ ਕੁਆਲਿਟੀ ਵੀ ਬਹੁਤ ਵਧੀਆ ਤੇ ਰੇਟ ਵੀ ਬਹੁਤ ਜਾਇਜ਼ ਆ। ਤੇ ਤੁਸੀਂ ਇੱਕ ਵਾਰੀ ਮਤਲਬ ਕਿ ਭੈਣ ਕੋਲੇ ਆ ਕੇ ਜਿਹੜਾ ਕਿ ਜ਼ਰੂਰ ਰੈਡੀ ਕਰਵਾਇਓ। ਹਾਂ, ਦੇਖੋ ਕਿੰਨਾ ਸੋਹਣਾ ਜਿਹੜਾ ਕਿ ਡਿਜ਼ਾਈਨ ਹੈ।
ਹਾਂਜੀ, ਇਹਦੀ ਬੋਟਮ ਦਾ ਡਿਜ਼ਾਈਨ ਦੇਖੋ ਦੀਦੀ।
ਹਾਂਜੀ, ਲਾਈਨਿੰਗ ਵਾਲਾ।
ਹਾਂਜੀ,
ਜੇ ਆਪਾਂ ਵੀਡੀਓ ਬਣਾਉਣ ਲੱਗ ਜਾਈਏ ਇਕੱਲੇ ਇਕੱਲੇ ਸੂਟ ਦੀ, ਤਾਂ ਮੈਨੂੰ ਲੱਗਦਾ ਵੀਡੀਓ ਜਿਹੜੀ ਕਿ ਬਹੁਤ ਹੀ ਘੰਟਿਆਂ ਦੀ ਬਣ ਜਾਊਗੀ ਤੇ ਤੁਸੀਂ ਬੋਰ ਹੋ ਜਾਓਗੇ, ਤੁਹਾਡੇ ਤੋਂ ਇੰਨੀ ਵੀਡੀਓ ਦੇਖੀ ਵੀ ਨਹੀਂ ਜਾਣੀਗੀ।
ਬਸ ਕਰ ਪਵਨ, ਇੰਨੇ ਤਾਂ ਸੂਟ ਚੱਕ ਲਏ, ਹੁਣ ਸਾਰੀ ਦੁਕਾਨ ਥੋੜਾ ਖਰੀਦੇਂਗੇ।
ਹੁਣ ਮੈਂ ਦੱਸ ਕੀ ਕਰਾਂ, ਜੇ ਸਸਤੇ ਹੀ ਇੰਨੇ ਸੂਟ ਹੈ ਤੇ ਫਿਰ ਹੁਣ ਮੈਂ ਇੰਨਾ ਜੀ ਕਰੀ ਜਾਂਦਾ, ਜੀ ਕਰਦਾ ਸਾਰੇ ਹੀ ਲੈ ਜਾ ਮੈਂ ਤਾਂ।
ਚੱਲ ਇੰਨੇ ਬਹੁਤ ਆ ਤੇ ਇੰਨੇ ਬਹੁਤ, ਬਾਅਦ ਫਿਰ ਆਪਾਂ ਆਵਾਂਗੇ ਉਦੋਂ ਫਿਰ ਲੈ ਜਾਂਗੇ, ਇੱਥੇ ਕਿਹੜਾ ਮਹਿੰਗਾ ਹੋਣ ਲੱਗਿਆ ਸਟਾਕ।
ਹਾਂ, ਗੱਲ ਤਾਂ ਠੀਕ ਆ ਤੁਹਾਡੀ। ਚੱਲ ਅੱਜ ਲਈ ਭੈਣੇ ਫਿਰ ਤੁਸੀਂ ਮੈਨੂੰ ਨਾ ਇੰਨੇ ਪੈਕ ਕਰ ਦਿਓ ਸੂਟ ਇਹ ਚਾਰੋਂ।
ਠੀਕ ਹੈ ਦੀਦੀ, ਚਲੋ ਮੈਂ ਹੁਣੀ ਪੈਕਿੰਗ ਕਰਵਾ ਦਿੰਨੀ ਹਾਂ ਇਹਨਾਂ ਦੀ।
ਹਾਂਜੀ
ਹਾਂਜੀ,
ਚਲ ਆਓ ਚੱਲੀਏ। ਧੰਨਵਾਦ ਭੈਣੇ ਤੁਹਾਡਾ, ਤੁਸੀਂ ਬਹੁਤ ਸਸਤੇ ਦੇ ਵਿੱਚ ਸਾਰਤਾ। ਮੇਰੀ ਜੇਬ ਨੂੰ ਤਾਂ ਪਤਾ ਨਹੀਂ ਲੱਗਿਆ ਵੀ ਆਪਾਂ ਇੰਨੀ ਸ਼ਾਪਿੰਗ ਪਵਨ ਨੇ ਕਰ ਲਈ।
Thank you ਵੀਰੇ
ਹਾਂਜੀ,
ਹਾਂ
ਸਾਡੇ ਸਟੋਰ ਤੇ ਆਉਣ ਲਈ।
ਠੀਕ ਹੈ ਭੈਣੇ, thank you so ਮਚ।
ਹਾਂ, thank you ਤੁਹਾਡਾ, thank you ਤੁਹਾਡਾ।
ਹੁਣ ਤੇਰੀ ਬਿਮਾਰੀ ਤਾਂ ਠੀਕ ਹੋ ਗਈ
ਹਾਂਜੀ, ਹੁਣ ਠੀਕ ਹੋ ਗਿਆ ਪੂਰੇ।
ਹੈਂ।
ਹਾਂਜੀ ਦੀਦੀ, ਪੂਰੇ ਖੁਸ਼ ਨੇ ਹੁਣ ਤੇ ਮਾਲਾ ਬੁਟੀਕ ਤੇ ਵਿਜ਼ਿਟ ਕਰਕੇ।
ਤੇ thank you ਦੋਸਤੋ ਤੁਹਾਡਾ ਵੀ, ਤੇ ਬਾਕੀ ਭੈਣ ਹੋਣਾ ਕੋਲ ਇੱਕ ਵਾਰੀ ਸਾਡੇ ਕਹਿਣ ਤੇ ਜ਼ਰੂਰ ਵਿਜ਼ਿਟ ਕਰਿਓ।
ਹਾਂਜੀ, ਤੇ ਤੁਸੀਂ ਵੀ ਮੇਰੇ ਤਰ੍ਹਾਂ ਪੂਰਾ ਖੁਸ਼ ਹੋ ਕੇ ਜਾਓਗੇ।
ਤੇ ਜਿਵੇਂ ਤੇ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਪੰਜਾਬੀ ਬੰਦੇ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਵੀ ਸਾਰੇ ਚੰਗੇ ਹੀ ਹੁੰਦੇ ਆ। ਤੇ ਤੁਸੀਂ ਇੱਕ ਵਾਰੀ ਸਾਡੇ ਕਹਿਣ ਤੇ ਵਿਜ਼ਿਟ ਜ਼ਰੂਰ ਕਰਿਓ। ਤੇ ਫੋਨ ਜਿਹੜਾ ਤੁਹਾਡਾ ਚੱਲ ਰਿਹਾ, ਇੱਕ ਵਾਰੀ ਫੋਨ ਕਰਕੇ ਮਤਲਬ ਕਿ ਇਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ, ਸਾਰੀ ਇਨਕੁਆਇਰੀ ਲੈ ਸਕਦੇ ਹੋ।
ਹਾਂਜੀ। ਹਾਂਜੀ।
ਇੰਸਟਾਗ੍ਰਾਮ ਤੇ ਇਹਨਾਂ ਦਾ ਪੇਜ ਆ, ਫਿਰ YouTube ਤੇ ਤੇ ਇੰਸਟਾਗ੍ਰਾਮ ਤੇ ਇਹਨਾਂ ਦਾ ਜਿਹੜਾ ਪੇਜ ਆ ਤੁਸੀਂ ਆਪ ਲਿਖਿਆ ਹੋਇਆ ਉੱਪਰ, ਉੱਥੇ ਜਾ ਕੇ ਇਹਨਾਂ ਨੂੰ ਸਰਚ ਕਰ ਸਕਦੇ ਹੋ। ਉੱਥੇ ਹੋਰ ਵੀ ਮਤਲਬ ਕਿ ਇਹਨਾਂ ਨੇ ਆਪਣੇ ਕਲੈਕਸ਼ਨਾਂ ਪਾਈਆਂ ਹੋਈਆਂ, ਉੱਥੋਂ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ। ਤੇ ਚਲੋ ਚੱਲੀਏ।
ਹਾਂਜੀ।